ਦੀ ਸੋਚ ਤੇ ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਕਿ ਕੁਝ ਮਹੀਨੇ ਪਹਿਲਾਂ ਹੀ Dr. B R Ambedkar ਜੀ ਦੀ ਮੂਰਤੀ, ਜੋ ਕਿ ਪਿੱਛੇ ਦੇਖ ਰਹੇ ਹੋ, ਇਸ ਨੂੰ ਜਿਹੜੀ ਆ ਨੁਕਸਾਨ ਪਹੁੰਚਾਉਣ ਦੀ, ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਉੱਪਰ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦਾ ਇਹ ਨਤੀਜਾ ਹੈ ਕਿ ਦੂਸਰਾ ਇਹ ਹਮਲਾ ਜਿਹੜਾ ਆ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਾਮੀ ਮੇਘਨਾਥ, Valmiki Smaaj Amritsar ਤੋਂ। ਜਿਸ ਤਰ੍ਹਾਂ ਕਿ ਸਾਰੇ ਸਾਥੀਆਂ ਨੂੰ ਇਸ ਗੱਲ ਤੋਂ ਭਲੀ ਭਾਤੀ ਜਾਣੂ ਹਨ ਕਿ ਪਿੰਡ ਨੰਗਲ ਫਿਲੌਰ ਵਿਖੇ Dr. B R Ambedkar ਜੀ ਦਾ ਮੂਰਤੀ ਜਿਹੜੀ ਆ, ਉਸ ਨੂੰ ਖੰਡਿਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਐਸੀ ਹੀ ਘਟਨਾ Amritsar ਵਿੱਚ, ਜਿੱਥੇ ਅਭੀ ਤੁਸੀਂ ਦੇਖ ਰਹੇ ਹੋ ਪਿੱਛੇ ਜਿਹੜੀ ਮੂਰਤੀ ਲੱਗੀ ਹੈ, ਇਸ ਨੂੰ ਵੀ ਕੁਝ ਮਹੀਨੇ ਪਹਿਲਾਂ ਹੀ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਦੋਸ਼ੀ ਗੁਰਪਤਵੰਤ ਸਿੰਘ ਪੰਨੂ, ਜਿਸ ਵੱਲੋਂ ਸਾਫ਼ ਕਿਹਾ ਗਿਆ ਕਿ ਮੈਂ ਚੌਦਾਂ ਅਪ੍ਰੈਲ ਤੱਕ ਅੰਬੇਦਕਰ ਸਾਹਿਬ ਦੀ ਜਿਹੜੀਆਂ ਮੂਰਤੀਆਂ, ਉਹਨਾਂ ਨੂੰ ਖੰਡਿਤ ਕਰਾਂਗਾ, ਕਿਉਂਕਿ ਚੌਦਾਂ ਅਪ੍ਰੈਲ ਵਾਲੇ ਦਿਨ ਭਾਰਤੀ ਸੰਵਿਧਾਨ ਨਿਰਮਾਤਾ, ਭਾਰਤ ਦੇ ਪਹਿਲੇ ਕਾਨੂੰਨ ਮੰਤਰੀ, ਦਲਿਤਾਂ ਦੇ ਰਹਿਬਰ, ਉਹਨਾਂ ਦਾ ਜਨਮ ਦਿਹਾੜਾ ਹੈ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਸਾਫ਼ ਦੱਸਦਾ ਕਿ ਪਚਾਸੀ ਪਰਸੈਂਟ ਆਬਾਦੀ ਜਿਹੜੀ ਆ ਭਾਰਤ ਅੰਦਰ ਦਲਿਤ ਲੋਕਾਂ ਦੀ ਆ ਤੇ ਦਲਿਤ ਲੋਕਾਂ ਦੇ ਜਿਹੜੇ ਰਹਿਬਰ ਨੇ, ਉਹ ਜਿਹੜੇ Dr. B R Ambedkar ਨੇ। ਜੇਕਰ ਉਸ ਵੱਲੋਂ ਐਸੀ ਸ਼ਰਾਰਤ ਕੀਤੀ ਗਈ ਤਾਂ ਭਾਰਤ ਦਾ ਜੋ ਮਾਹੌਲ ਹੋਊਗਾ, ਉਸ ਤੋਂ ਸ਼ਾਇਦ ਸਰਕਾਰਾਂ ਵੀ ਇਸ ਗੱਲ ਤੋਂ ਜਾਣੂ ਨਹੀਂ ਹਨ, ਕਿਉਂਕਿ ਹੋਰ ਕਿਸੇ ਕਮਿਊਨਿਟੀ ਨੂੰ ਛੇੜ ਲਵੇ, ਹੋਰ ਗੱਲ ਹੋਵੇਗੀ, ਪਰ ਪਹਿਲਾਂ ਦਲਿਤਾਂ ਨੂੰ ਜਿਹੜਾ ਉਹ ਛੇੜਨ ਦੀ ਜਿਹੜੀ ਗੱਲ ਕਰ ਰਿਹਾ ਜਾਂ ਉਹਨਾਂ ਦੇ ਰਹਿਬਰ ਨੂੰ ਜਿਹੜੇ ਨੁਕਸਾਨ ਪਹੁੰਚਾਉਣ ਦੀ ਗੱਲ ਕਰ ਰਿਹਾ, ਅਸੀਂ ਉਸ ਨੂੰ ਸਾਫ਼ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਸ ਗੱਲ ਦਾ ਚੈਲੰਜ ਕਰਦੇ ਹਾਂ ਕਿ ਉਹ ਕਹਿ ਰਿਹਾ ਕਿ ਮੈਂ ਚੌਦਾਂ ਅਪ੍ਰੈਲ ਨੂੰ ਮੂਰਤੀਆਂ ਖੰਡਿਤ ਕਰਨੀਆਂ ਹਨ, ਉਹ ਸਾਨੂੰ ਦੱਸ ਕੇ ਆਵੇ ਕਿਸ ਜ਼ਿਲ੍ਹੇ ਵਿੱਚ ਆਣਾ ਹੈ। ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਭਕਾਈਆਂ ਨਾ ਮਾਰੇ, ਕਿਉਂਕਿ ਜਿੰਨੀ ਵਾਰੀ ਉਸਨੇ ਚੈਲੰਜ ਕੀਤਾ, ਚਾਹੇ ਉਸਨੇ ਏਅਰਪੋਰਟ ਦੇ ਉੱਤੇ ਹਵਾਈ ਜਹਾਜ਼ ਦਾ ਚੈਲੰਜ ਕੀਤਾ ਕਿ ਇਸ ਹਵਾਈ ਜਹਾਜ਼ ਵਿੱਚ ਕੋਈ ਸਫ਼ਰ ਕਰਕੇ ਵਿਖਾਵੇ, ਅਸੀਂ ਉਸ ਹਵਾਈ ਜਹਾਜ਼ 'ਚ ਵੀ ਸਫ਼ਰ ਕੀਤਾ। ਬਾਈ ਨੇਮ ਉਸ ਉੱਪਰ Amritsar ਦੇ ਵਿੱਚ ਜਿਹੜੀਆਂ ਦੋ ਐਫ ਆਈ ਆਰ ਜਿਹੜੀਆਂ ਦਰਜ ਹੋ ਹੋਈਆਂ ਸਨ। ਇੱਕ ਸੀ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਵੀਹ ਸੌ ਵੀਹ, ਥਾਣਾ ਬੀ ਡਿਵੀਜ਼ਨ, ਲਵਲੀਨ ਉਰਫ ਲਵ ਮੱਟੂ, ਜੋ ਕਿ Valmiki Smaaj ਦਾ ਨੌਜਵਾਨ ਸ਼ੇਰ ਹੈ। ਦੂਸਰੀ ਐਫ ਆਈ ਸਾਡੇ ਵੱਲੋਂ ਮੁਕੱਦਮਾ ਨੰਬਰ ਦੋ ਸੌ ਪੰਜਾਹ ਬਟਾ ਚੌਵੀ ਥਾਣਾ ਕੰਬੋਹ ਵਿੱਚ ਗੁਰਪਤਵੰਤ ਸਿੰਘ ਪੰਨੂ ਉੱਤੇ ਦਰਜ ਹੈ। Valmiki Smaaj ਐਸੀ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈ। ਜੇਕਰ ਕਿਤੇ ਵੀ Dr. B R Ambedkar ਜੀ ਦੀ ਮੂਰਤੀ ਨੂੰ ਕੋਈ ਵੀ ਨੁਕਸਾਨ ਪਹੁੰਚਿਆ ਤਾਂ ਭਾਰਤ ਦੇ ਵਿੱਚ ਜੋ ਹਾਲਾਤ ਪੈਦਾ ਹੋਣਗੇ, ਉਸ ਦੀ ਜ਼ਿੰਮੇਵਾਰ ਉੱਥੇ ਦੀ ਸੂਬਾ ਸਰਕਾਰਾਂ ਤੇ ਭਾਰਤ ਸਰਕਾਰ ਦੀ ਹੋਵੇਗੀ, ਕਿਉਂਕਿ ਭਾਰਤ ਸਰਕਾਰ ਤੇ Punjab ਸਰਕਾਰ, Punjab ਪੁਲਿਸ ਦੀ ਨਾਕਾਮਯਾਬੀ ਹੀ ਹੈ ਕਿ ਇੰਨੇ ਇੰਨੇ ਸਾਲ ਹੋ ਜਾਂਦੇ ਨੇ ਮੁਕੱਦਮਾ ਦਰਜ ਹੋਏ ਨੂੰ ਅਤੇ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਬੰਬੇ ਵਿੱਚ ਖਾਲਸਾ ਕਾਲਜ ਸਭ ਤੋਂ ਪੁਰਾਣਾ ਬਣਿਆ ਹੈ, ਉਹ ਵੀ Dr. B R Ambedkar ਜੀ ਦੇ ਵੱਲੋਂ ਦਾਨ ਵਿੱਚ ਦਿੱਤੀ ਗਈ ਜ਼ਮੀਨ ਤੇ ਬਣਿਆ ਹੈ। ਜੇਕਰ ਦਾਦਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਬਣਿਆ ਹੈ, ਉਹ ਵੀ Dr. B R Ambedkar ਜੀ ਦੀ ਜ਼ਮੀਨ ਵਿੱਚ ਬਣਿਆ ਹੈ। Dr. B R Ambedkar ਜੀ ਸੰਵਿਧਾਨ ਵਿੱਚ ਜਾਤੀਵਾਦ ਤੋਂ ਉੱਠੇ ਉੱਪਰ ਉੱਠ ਕੇ ਸਾਰੇ ਮਾਨਵਤਾ ਦੇ ਲਈ ਸੰਵਿਧਾਨ ਲਿਖਿਆ ਗਿਆ ਸੀ। ਜੇਕਰ ਉਸ ਨੂੰ ਇਹ ਸੰਵਿਧਾਨ ਨਹੀਂ ਪਸੰਦ ਤਾਂ ਉਹ ਜਾ ਕੇ ਕਿਸੇ ਹੋਰ ਦੇਸ਼ ਵਿੱਚ ਆਪਣਾ ਨਵਾਂ ਸੰਵਿਧਾਨ ਲਾਗੂ ਕਰ ਲੈਣ। ਭਾਰਤ ਦੇਸ਼ ਜਿਹੜਾ Dr. B R Ambedkar ਦੇ ਸੰਵਿਧਾਨ ਤੇ ਹੀ ਚੱਲਣਾ ਹੈ ਅਤੇ ਜਿੰਨੇ ਵੀ ਉਹਨਾਂ ਦੀ ਮੂਰਤੀ ਵੱਲ ਅੱਖ ਚੁੱਕ ਕੇ ਵੇਖੀ, ਉਹਦੀ ਅੱਖਾਂ ਪਾੜ ਦਿੱਤੀਆਂ ਜਾਣਗੀਆਂ।
ਕਿਵੇਂ ਦੇਖਦੇ ਹੋ ਜੀ ਪਿਛਲੀ ਵਾਰ?
ਪਹਿਲਾਂ ਹੀ ਤੁਹਾਨੂੰ ਦੱਸਿਆ, ਇਹ ਸਰਕਾਰਾਂ ਦੀ ਹੀ ਨਾਕਾਮਯਾਬੀ ਹੈ ਤੇ ਅਨਸਰ ਨੇ, ਜਿਨ੍ਹਾਂ ਨੂੰ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਆਪਾਂ ਸਰਕਾਰਾਂ ਤੱਕ ਇਹ ਆਪਣਾ ਦਬਾਅ ਬਣਾਈਏ ਤੇ ਉਸ ਨੂੰ ਇੱਥੇ ਭਾਰਤ ਦੀ ਧਰਤੀ ਉੱਤੇ ਲੈ ਕੇ ਲਾਸ਼ ਦੇ ਤੋਂ ਲੰਘ ਕੇ ਜਿਹੜੇ ਅੰਬੇਦਕਰ ਸਾਹਿਬ ਦੀ ਮੂਰਤੀ ਤੱਕ ਪਹੁੰਚੇ। ਇਹ ਰਣਨੀਤੀ ਹੈ। ਜੇਕਰ ਕਿਤੇ ਵੀ ਜਗ੍ਹਾ ਤੇ ਤੁਹਾਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਘਟਦੀ ਹੈ।
ਅਹ ਮੈਂ ਸਵਾਮੀ ਹੈਪੀਦਾਸ ਭੀਲ, Valmiki Smaaj ਤੋਂ। ਕੱਲ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੋ ਸਾਡੇ ਰਹਿਬਰ ਹਨ, ਉਹਨਾਂ ਦੇ ਲਈ ਆਪਾਂ ਜਾਨ ਤੱਕ ਦੇਣ ਨੂੰ ਤਿਆਰ ਹਾਂ। ਜਿਵੇਂ ਕਿ ਉਹਨੇ ਪੰਨੂ ਨੇ ਇੱਕ ਵੀਡੀਓ ਦੇ ਵਿੱਚ ਕਿਹਾ ਕਿ ਚੌਦਾਂ ਅਪ੍ਰੈਲ ਨੂੰ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਜਿਹੜੀਆਂ ਮੂਰਤੀਆਂ ਵਾ, ਉਹ ਤੋੜੀਆਂ ਜਾਣਗੀਆਂ। ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਚੌਦਾਂ ਤਰੀਕ ਨੂੰ ਮੈਂ ਇੱਥੇ ਖੁਦ ਬੈਠੂੰਗਾ। ਮੇਰੀ ਲਾਸ਼ ਦੇ ਉੱਪਰੋਂ ਲੰਘ ਕੇ ਉਹ ਮੂਰਤੀ ਨੂੰ ਹੱਥ ਲਾਣ। ਪਹਿਲੇ ਵੀ ਆਪਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ, ਸਰਕਾਰ ਨੂੰ ਚੇਤਾਵਨੀ ਦਿੱਤੀ ਸੀ। ਅਸੀਂ ਉਸੇ ਜਗ੍ਹਾ ਤੇ ਖੜੇ ਆ ਜਿਹੜਾ ਕਿ ਛੱਬੀ ਜਨਵਰੀ ਨੂੰ ਜਿਹੜੀ ਕਿ ਇੱਕ ਘਟਨਾ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪ੍ਰਸ਼ਾਸਨ ਇੰਨਾ ਨਿਕੰਮਾ ਵਾ, ਪੁਲਿਸ ਪ੍ਰਸ਼ਾਸਨ ਵੀ ਨਿਕੰਮਾ ਵਾ। ਅੱਜ ਤੱਕ ਅਸੀਂ ਜਿਹੜੀ ਮੰਗ ਕਰਦੇ ਰਹੇ ਐਨਐਸਏ ਦੀ ਵੀ, ਉਹਦੇ ਮਗਰ ਜਿਹੜੀਆਂ ਤਾਕਤਾਂ ਸੀ, ਜਿਹੜਾ ਬੰਦਾ ਇੱਥੇ ਤੋੜਦਾ ਪਿਆ ਸੀ, ਉਹਦੇ ਮਗਰ ਜਿਹੜੀਆਂ ਤਾਕਤਾਂ ਸੀ, ਉਹ ਅੱਜ ਤੱਕ ਸਾਨੂੰ ਨਹੀਂ ਦੱਸੀਆਂ ਗਈਆਂ। ਇੱਥੇ ਅਸੀਂ ਉਹਨਾਂ ਕੋਲ ਮੰਗ ਕੀਤੀ ਸੀ ਵੀ ਇਹ ਜਿਹੜੀ ਰੋਲਿੰਗ ਕੀਤੀ ਜਾਵੇ ਸਾਰੀ, ਇਹਨੂੰ ਪੂਰਾ ਕਵਰ ਕੀਤਾ ਜਾਵੇ, ਉਹ ਵੀ ਅੱਜ ਤੱਕ ਨਹੀਂ ਹੋਇਆ। ਮੰਗ ਕੀਤੀ ਸੀ ਕਿ ਇੱਕ ਕੈਮਰਾ ਜਿਹੜਾ ਹੈ ਇੱਥੇ ਲਾਇਆ ਜਾਵੇ, ਉਹ ਕੈਮਰਾ ਵੀ ਅਜੇ ਤੱਕ ਨਹੀਂ ਲੱਗਿਆ। ਪੁਲਿਸ ਪ੍ਰਸ਼ਾਸਨ ਅੱਜ ਜ਼ਰੂਰ ਇੱਥੇ ਖੜਾ ਵਾ, ਜਾਗਿਆ ਜ਼ਰੂਰ ਅੱਜ, ਪਰ ਛੱਬੀ ਤਰੀਕ ਤੋਂ ਬਾਅਦ ਇੱਥੇ ਪ੍ਰਸ਼ਾਸਨ ਦੀ ਕੋਈ ਵੀ ਜਿਹੜੀ ਆ ਉਹ ਟੀਮ ਨਹੀਂ ਲੱਗੀ ਪੁਲਿਸ ਪ੍ਰਸ਼ਾਸਨ ਦੀ। ਅਸੀਂ ਮੰਗ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਅਗਰ ਕਿਸੇ ਤਰ੍ਹਾਂ ਦਾ ਕੋਈ ਘਿਨਾਉਣੀ ਘਟਨਾ ਹੁੰਦੀ ਆ ਤੇ ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਤੇ ਪ੍ਰਸ਼ਾਸਨ ਦੀ ਹੋਏਗੀ।
ਔਰ Valmiki Smaaj ਸੁੱਤਾ ਨਹੀਂ ਆ, Valmiki Smaaj ਜਾਗਦਾ ਪਿਆ ਵਾ। ਪਹਿਲੇ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਵਾ ਵੀ ਆਰਟੀਕਲ ਪੱਚੀ ਤੇ ਸਤਾਈ ਦੀ ਗੱਲ ਆਪਾਂ ਕਰ ਰਹੇ ਆ, ਵੀ ਉਹਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਇਹ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਦਿੱਤੇ ਆ ਵੀ ਹਰ ਧਰਮ ਜਿਹੜਾ ਵਾ ਉਹ ਹਰ ਧਰਮ ਆਪਣੀ ਦੇਣਾ ਚਾਹੁੰਦੇ ਆ ਕਿ ਪਹਿਲੇ ਬਾਬਾ ਸਾਹਿਬ ਅੰਬੇਡਕਰ ਦੀਆਂ ਜਿਹੜੀਆਂ ਬੱਤੀ ਡਿਗਰੀਆਂ ਵਾ, ਤੂੰ ਤੇਤੀਵੀਂ ਡਿਗਰੀ ਕਰਕੇ ਆ, ਫਿਰ ਬਾਬਾ ਸਾਹਿਬ ਨਾਲ ਮੁਕਾਬਲਾ ਕਰੀ, ਕਿਉਂਕਿ ਬੱਤੀ ਡਿਗਰੀਆਂ ਅੱਜ ਤੱਕ ਪੂਰੇ ਦੇਸ਼ ਦੇ ਵਿੱਚ ਜਾਂ ਪੂਰੇ ਸੰਸਾਰ ਦੇ ਵਿੱਚ ਕਿਸੇ ਦੇ ਕੋਲ ਨਹੀਂ ਆ। ਉਹ ਸਾਡੇ ਰਹਿਬਰ, ਸਾਡਾ ਪਿਓ, ਸਾਡਾ ਸਭ ਕੁਝ ਕੀ ਬਾਬਾ ਸਾਹਿਬ ਅੰਬੇਡਕਰ ਹੀ ਆ। ਦੂਜੀ ਗੱਲ, ਉਹਨੇ ਇਹ ਗੱਲ ਕਹੀ ਆ ਕਿ ਤੁਹਾਡਾ ਬਾਬਾ ਸਾਹਿਬ ਅੰਬੇਡਕਰ ਨਾਲ ਕੋਈ ਲੈਣ ਦੇਣ ਨਹੀਂ ਆ। ਸਾਡਾ ਬਾਬਾ ਸਾਹਿਬ ਅੰਬੇਡਕਰ ਨਾਲ ਵੀ ਲੈਣ ਦੇਣਾ, ਗੁਰੂ ਨਾਨਕ ਦੇਵ ਜੀ ਨਾਲ ਵੀ ਸਾਡਾ ਸੰਬੰਧ ਆ, ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਸਾਡਾ ਸੰਬੰਧ ਆ ਔਰ ਗੁਰੂ ਰਵਿਦਾਸ ਮਹਾਰਾਜ ਨਾਲ ਵੀ ਸਾਡਾ ਸੰਬੰਧ ਆ। ਦਲਿਤ ਸਮਾਜ ਸਾਰਿਆਂ ਦਾ ਸਤਿਕਾਰ ਕਰਦੀ ਆ। ਇੱਥੇ ਉਹਨੇ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਆ, ਸਿੱਖ ਤੇ ਵਾਲਮੀਕੀ, ਦਲਿਤ ਸਮਾਜ ਔਰ ਹਿੰਦੂ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਨੂੰ ਚੇਤਾਵਨੀ ਦਿੰਦੇ ਆ ਵੀ ਇਸ ਦੀ ਹਰਕਤਾਂ ਜਿਹੜੀਆਂ ਵਾ, ਇਹ ਦੇਸ਼ ਜਿਹੜਾ ਲੋਕਤਾਂਤਰਿਕ ਦੇਸ਼ ਆ, ਇੱਥੇ ਕਿਸੇ ਤਰ੍ਹਾਂ ਦੀ ਜਿਹੜੀ ਆ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਮਾਜ ਬਿਲਕੁਲ ਜਾਗਰਤ ਆ।